ਆਈ ਮੇਕ ਤੋਂ ਹਾਂ ਜਿਹੜੀ ਗੱਲ ਹੋਈ ਚੱਲੀ ਹੈ ਕਿ ਇਹ ਮੇਰੇ ਮੁੰਡੇ ਤੇ ਚੱਲੀ ਹੈ ਜੀ ਮਨਦੀਪ ਸਿੰਘ ਤੇ ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ ਇਹ ਕੀ ਕਰਦਾ ਉਹ ਨਹੀਂ ਮੰਨਿਆ ਮਾਵਾ ਭੈਣਾ ਵੀ ਸਾਨੂੰ ਗਾਲਾਂ ਕੱਢੀਆਂ ਕਈ ਵਲੇ ਕੱਢਦਾ ਸੀ ਫੇਰ ਨਹੀਂ ਮੰਨਿਆ ਅਸੀਂ ਕਿਹਾ ਵੀ ਥੱਲੇ ਆ ਵੀ ਇੱਕਣ ਕੱਲ ਆ ਉਹ ਕੱਲ ਆ ਵਿੱਚ ਕੱਲ ਜਾ ਨਹੀਂ ਚਲਿਆ ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ 15 20 ਬੱਚੇ ਸੀ ਇੱਥੇ ਡੀਜੇ ਦੇ ਨਾਲ ਕੁੜੀਆਂ ਸੀ ਕੁੜੀਆਂ ਸੀ ਤੇ ਪੁਲਿਸ ਵਾਲੇ ਮੁਲਾਜ਼ਮ ਕੀ ਉਹਨਾਂ ਨੇ ਕਿਹਾ ਉਹਨਾਂ ਦੇ ਕਹਿ ਤੇ ਵੀ ਨਹੀਂ ਮੰਨਿਆ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਫੈਰ ਕੀਤਾ ਉਹ ਮੇਰੇ ਕੀ ਲੱਗਦਾ ਉਹਨਾਂ ਦੇ ਵੱਲੋਂ ਉਹਦੇ ਵੱਲੋਂ ਮ来 ਗਿਆ ਸੀ ਜਾਂ ਕੀ ਸੀ ਉਹ ਉਹਦੇ ਕਿੰਨੇ ਹੋ ਜੀ ਯਾਨੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਦਾ ਕਾਲਿਆ ਨਾ ਰੋਆ ਇੱਥੇ ਆ ਕੇ ਕਹਿੰਦਾ ਸੀ ਦੇਖਿਆ ਵੀ ਹੋਰ ਮਸਲਾ ਉਹਨਾਂ ਨੇ ਰੁਕਿਆ ਉਹਨਾਂ ਦੇ ਰਿਪੋਰਟ ਤੇ ਵੀ ਨਹੀਂ ਰੁਕਿਆ ਉਹਨੇ ਫੇਰ ਕੀਰੀਏ ਨੂੰ ਗਾਲਾਂ ਕਢੀਆਂ ਤੇ ਨਾਲੇ ੱਟਕੇ ਮਾਰੇ ਜਦੋਂ ਗੋਲੀ ਚੱਲੀ ਆ ਕਿਸ ਤਰ੍ਹਾਂ ਦਾ ਮਾਹੌਲ ਸੀ ਮਾਹੌਲ ਜਿਵੇਂ ਸ਼ਾਂਤਮਈ ਸੀ ਪਹਿਲਾਂ ਹਾਂ ਆਪਣਾ ਤਾਂ ਬੜੀ ਮੱਚੀ ਸੀ ਬੱਚਿਆਂ ਦੇ ਵਿੱਚ ਇਥੇ ਬਹਿਰੇ ਫਿਰਦੇ ਦੀ ਬਹਿਰੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾਲ ਮਾਰਦਗੇ ਉੱਪਰ ਵੱਧਰੇ ਤੇ ਖੜਾ ਸੀ ਕਿ ਵਿਆਹ ਦੇ ਵਿੱਚ ਬੁਲਾਇਆ ਨਹੀਂ ਗਿਆ ਵਿਆਹ ਦੇ ਵਿੱਚ ਇਹਨੂੰ ਕੋਈ ਕਾਟ ਨਹੀਂ ਕੋਈ ਭੂਗਦਾ ਨਹੀਂ ਕੋਈ ਪਾਰਟੀ ਦਾ ਨਹੀਂ ਕੋਈ ਕਾਫੇ ਦਾ ਇਹਨੂੰ ਕੋਈ ਹੈ ਨਹੀਂ ਸਾਡੀ ਬੋਲ ਚਾਲ ਨਹੀਂ ਗੜਿਆਂ ਦਾ ਰਵਾਜ਼ ਕਿੰਨੀ ਕੁ ਪੁਰਾਣੀ ਹੈ ਰਾਂਜੀਸ ਕੋ ਹੋ 2-3 ਸਾਲ ਦੀ ਸਾਡੇ ਤੇ 3-4 ਹਲੇ ਦਾ ਦਫੀਲਦਾਰ ਦੇ ਨੇ ਰਿਪੋਰਟ ਦੇ ਦਿੱਤੇ ਵੀ ਉਹ ਤੇ ਹਾਜੀ ਲਵਾਇਆ ਸਰਕਾਰ ਨੇ ਸਾਡੇ ਗੜੇ ਸਰਕਾਰੀ ਨੇ ਉਹ ਸਾਡੇ ਕਿ ਨਹੀਂ ਕਰੇ ਨੇ ਲੋਡੇ ਵੱਲੋਂ ਵੀ ਪਹਿਲਾਂ ਕੋਈ ਕੰਪਲੇਂਟ ਦਿੱਤੀ ਸੀ ਅਸੀਂ ਕੋਈ ਕੰਪਲੇਂਟ ਨਹੀਂ ਜੀ ਕਿਤੇ ਕਰੀ ਇਸ ਤਰ੍ਹਾਂ ਦਾ ਦੇਖਣ ਲਈ ਨਹੀਂ ਗੁਰੂ ਇਹਦਾ ਬੈਡ ਪਿੰਡ 'ਚ ਜਿਵੇਂ 0 ਆ ਗੁਰੂ ਘਰ ਜਾਂਦਾ ਉੱਥੇ ਰੌਲਾ ਕਿਤੇ ਉਹ ਫੈਕਸ਼ਨ ਤੇ ਜਾਂਦਾ ਉੱਥੇ ਰੌਲਾ ਕਿਸੇ ਦੇ ਵੀ ਪ੍ਰੋਗਰਾਮ ਹੈ ਰੌਲਾ ਪਉਂਦਾ ਤੈਸ਼ ਪਾਉਂਦਾ ਲੋਕਾਂ ਤੇ ਉਹ ਪੁਲਿਸ ਕਰਮਚਾਰੀ ਚੋਂ ਮੈਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕੋਈ ਨਹੀਂ ਕਰੀ ਜੀ ਮਗਰੋਂ ਦੋ ਗੱਡੀਆਂ ਹੋਰ ਆਈਆਂ ਨੇ ਉਹ ਉਹਨਾਂ ਨੇ ਗਿਰਫਤਾਰ ਮੇਰਾ ਨਾਮ ਜਗਦੀਪ ਸਿੰਘ ਤਰਸਾ ਦਾ ਹਰਮਿੰਦਰ ਸਿੰਘ ਪਿੰਡ ਕੋਟ ਗੰਗੁਰਾ ਮੇਰਾ ਭਤੀਜਾ ਗੁਰਵੀਰ ਸਿੰਘ ਪੁੱਤਰ ਹਰਬਾਹ ਸਿੰਘ ਜੋ ਕਿ ਵਿਦੇਸ਼ ਵਿੱਚੋਂ ਆਇਆ ਉਹਦਾ ਵਿਆਹ ਸੀ ਵਿਆਦੀ ਪਾਰਟੀ ਦੇ ਸੰਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ ਅਸੀਂ ਪ੍ਰੋਗਰਾਮ ਇੱਥੇ ਰਸਤੇ ਦੇ ਵਿੱਚ ਕਰ ਰਹੇ ਸੀਗੇ ਤੇ ਜਗਦੀਪ ਸਿੰਘ ਦੀ ਛਾ ਪੁੱਤਰ ਹਰਨਾਮ ਸਿੰਘ ਤਾਂ ਮਲਕੀਤ ਸਿੰਘ ਪੁੱਤਰ ਹਰਨਾਮ ਸਿੰਘ ਇਹ ਜਿਹੜੀਆਂ ਜੋ ਦੁਕਾਨਾਂ ਨੇ ਦੁਕਾਨਾਂ ਦੇ ਉੱਪਰ ਖੜਾ ਇਹ ਸਾਡੇ ਜੋ ਡਾਂਸ ਫਲੋਰ ਦੇ ਉੱਪਰ ਡੀਜੇ ਦੇ ਵਿੱਚ ਸਾਡੀ ਲੇਡੀ ਤੇ ਨੱਚ ਰਹੀ ਸੀ ਉਹਨਾਂ ਦੀ ਵੀਡੀਓ ਬਣਾ ਰਿਹਾ ਸੀ ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ ਅਫਜ਼ਾ ਚਲੇ ਜਾ ਤੈਨੂੰ ਕਿਹੜਾ ਕਿ ਸਰਦਾ ਪੱਤਰ ਆ ਵੀ ਤੂੰ ਆਪਦੇ ਘਰੇ ਜਾ ਇਹ ਨਹੀਂ ਟਲਿਆ ਤੈਨੂੰ ਦੁਬਾਰ ਫੇਰ ਰੋਕਣੇ ਇਹ ਖੜੇ ਨੇ ਦੋ ਤਿੰਨ ਹਵਾਈ ਫਾਇਰ ਮਾਰੇ ਹਵਾਈ ਫਾਇਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੰੱਚ ਦਾ ਡੀਜੇ ਦੇ ਉੱਪਰ ਲੱਗਿਆ ਉਦੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ ਜੋ ਸੀ ਤੁਹਾਨੂੰ ਦਿਖਾਉਣੇ ਆ ਜਿਹੜੀ ਪਿਸਤੌਲ ਵਾਲਾ ਇਹਨਾਂ ਨੇ ਗੋਲੀਆਂ ਚੰਨੀਆਂ ਨੇ ਹਾਂਜੀ ਹੋਰ ਇਹਨਾਂ ਕੋਲ ਹੈ ਉਹਦਾ ਲਾਇਸੈਂਸ ਉਹਦਾ ਲਾਇਸੈਂਸ ਹੈ ਜਾਂ ਨਹੀਂ ਹੈ ਪਤਾ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਕਿ ਆਣੀ ਇਹਦੇ ਕੋਲ ਪਿਸਤੌਲ ਸੀਗਾ ਕੱਲ ਸ਼ਰਿਆਮ ਕਰਦਾ ਸੀਗਾ ਕਿੰਨੇ ਕ ਵਜੇ ਕੱਟਿਆ ਇਹ ਸਵੇਕ 12 ਵਜੇ ਦੀ ਰਾਤ ਸਵੇਕ 12 ਵਜੇ ਦੀ ਇਹ ਘਟਨਾ ਉਦੋਂ ਬਾਅਦ ਇਹ ਜੰਨੇ ਅਸੀਂ ਇਹਨੂੰ ਰੋਕੇ ਤਾਂ ਪੁਲਿਸ ਦੀ ਗੱਡੀ ਇੱਕ ਜੋ ਸੜਕ ਸੁਰੱਖਿਆ ਸੀ ਇਹਦੀ ਨਾ ਉਹਦਾ ਨੰਬਰ ਤੁਹਾਨੂੰ ਮੈਂ ਦੇ ਦੂੰਗਾ ਤੇ ਕਿ ਉਹ ਤੁਹਾਡੇ ਕੋਲੋਂ ਬੁਲਾਏ ਹੋਏ ਸੀਗੇ ਨਹੀਂ ਅਸੀਂ ਕੋਈ ਨਹੀਂ ਬੁਲਾਇਆ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ ਕਹਿੰਦੇ ਵੀ ਅਸੀਂ ਤਾਂ ਇਹਦੇ ਕੋਲੇ ਸੀ ਇਹਨੂੰ ਕਾਲੇ ਟੰਕ ਕਰਦੇ ਆ ਇਹਨੇ ਰੈਂਟ ਤੇ ਦਿੱਤਾ ਹੈ ਰੈਸਟਰੀ ਬੈਕ ਸਾਈਡ ਤੇ ਆ ਅਸੀਂ ਕਹਿੰਦੇ ਜੇ ਰੈਂਟ ਤੇ ਜੇਨੂੰ ਕਾਲੇ ਟੰਕ ਟੰਕ ਕਰਦੇ ਨੇ ਤਾਂ ਪੀਸੀਆਰ ਆਉਂਦੀ ਤੁਹਾਡਾ ਤਾਂ ਛੜਕ ਸੁਰੱਖਿਆ ਵਾਲਾ ਤੁਹਾਡਾ ਕੀ ਕੰਮ ਫਿਰ ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਫਿਰ ਉਹ ਇਹਨੇ ਉੱਥੋਂ ਦਰਵਾਜ਼ੇ ਤੋਂ ਖੜ ਕੇ ਫਿਰ ਇਹਨਾਂ ਨੇ ਦੋ ਗੋਲੀਆਂ ਉੱਥੋਂ ਮਾਰੀਆਂ ਉਹ ਸਿੱਧੀ ਮੇਰੇ ਭਤੀਜੇ ਦੇ ਬਾਹਾਂ ਦੇ ਵਿੱਚ ਲੱਗੀ ਦੋ ਗੋਲੀਆਂ ਬਾਹਾਂ ਦੇ ਵਿੱਚ ਲੱਗੀਆਂ ਨੇ ਇੱਕ ਉਰੇ ਮੱਥੇ ਦੇ ਉੱਪਰ ਚੀ ਪੂਰਾ ਸ਼ਰਲਾ ਲੱਗਿਆ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਰਮੇਤਾ ਅੱਜ ਆਪਰੇਸ਼ਨ ਹੋਊਗਾ ਦਾ ਤੇ ਉਹ ਜਿਹੜਾ ਲੱਗੇ ਰ ਕੀ ਨਾਮ ਆ ਉਹਦਾ ਉਹਦਾ ਨਾਮ ਹੈਗਾ ਮਨਦੀਪ ਸਿੰਘ ਇਹ ਮੇਰਾ ਹੈਗਾ ਆਪਣੇ ਭਰਾ ਅਜਮੇਰ ਸਿੰਘ ਇਹਨਾਂ ਦਾ ਬੇਟਾ ਹੋਵੇ ਘਰ ਦੇ ਸਾਹਮਣੇ ਇਹ ਸ਼ਰੀਆਮ ਗੋੜੀਆਂ ਮਰੀਆ ਪ੍ਰਾਣੀ ਇਹ ਰੰਜਸ਼ ਜੋ ਇਹਦੇ ਸਾਡੇ ਨਾਲ ਕਈ ਵਾਰੀ ਪਹਿਲਾਂ ਔਖਾ ਭਾਰੀ ਵੀ ਹੋਇਆ ਕੰਪਲੇਂਟ ਵੀ ਹੋਈ ਆ ਪੁਲਿਸ ਦੇ ਵਿੱਚ ਵੀ ਇਹ ਰੂੜੀ ਖਾ ਦੇ ਇੱਥੇ ਲਾਉਂਦੇ ਆ ਹਾਲਾਂਕਿ ਉਹ ਪੰਚਾਇਤ ਜੋ ਜਗਾ ਅਲਾਟਮੈਂਟ ਕੀਤੀ ਹੋਈ ਆ ਉਹਦੇ ਸਬੰਧ ਵਿੱਚ ਸਾਨੂੰ ਲੱਗਿਆ ਪਰ ਮਹਿਕਮਾ ਸਾਰਾ ਉਹਦੀ ਇਨਕੁਆਇਰੀ ਕਰਕੇ ਲੈ ਚੁੱਕਿਆ ਉਹ ਕਹਿੰਦੇ ਸਹੀ ਨੇ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕਿ ਅਲਾਟਮੈਂਟ ਤੌਰ ਤੇ ਲੱਗੀਆਂ ਹੋਈਆਂ ਨੇ ਉਹਦੇ ਵਿੱਚ ਮਹਿਕਮਾ ਵੀ ਆ ਕੇ ਦੋ ਤਿੰਨ ਵਾਰੀ ਮੌਕਾ ਦੇਖ ਗਿਆ ਜਿਹੜੇ ਕੌਂਸਲਰਾਂ ਨਾਲ ਰਾਤ ਕੀਤੀ ਹੈ ਕਹਿੰਦੇ ਹਾਂ ਜੀ ਨਹੀਂ ਫਿਰ ਅਸੀਂ 100 ਨੰਬਰ ਦੇ ਉੱਪਰ ਕੰਪਲੇਂਟ ਕੀਤੀ ਮੈਂ 100 ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ ਫੇ ਪੁਲਿਸ ਆਈ ਪੁਲਿਸ ਦੀਆਂ ਦੋ ਗੱਡੀਆਂ ਆਈਆਂ ਬੜਾ ਔਖਾ ਕਹਿਣ ਤੇ ਫਿਰ ਅਸੀਂ ਇਹਨੂੰ ਅਰੈਸਟ ਕਰਵਾਇਆ ਫਿਰ ਉਹ ਰਫਤੀ ਲੈ ਗਏ ਬਾਕੀ ਐਫ ਆਈ ਆਰ ਉਹਨਾਂ ਨੇ ਕੱਟੀ ਆ ਉਹਦੇ ਵਿੱਚ ਨੌ ਵੀ ਇਹਨਾਂ ਨੇ ਜਗਦੀਸ਼ ਸਿੰਘ ਅਸਲੀ ਦੀਸ਼ਾ ਇਹਨਾਂ ਨੇ ਚੀਮਾਂ ਦੇ ਤੋਂ ਗਲਤੀ ਨੂੰ ਚਲੋ ਦਰਸਤੀ ਕਰਵਾਉਣੀ ਆ ਸੀ ਜਿਹੜੇ ਪੁਲਿਸ ਮਲਾਜ਼ਮ ਤੁਸੀਂ ਕਹਿ ਰਹੇ ਹੋ ਗੱਡੀ ਖੜੀ ਸੀ ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਜਾਂ ਨਹੀਂ ਨਹੀਂ ਉਹਨਾਂ ਵੱਲੋਂ ਕੋਈ ਨਹੀਂ ਉਹਨਾਂ ਨੇ ਤਾਂ ਚਲੋ ਉਹ ਗੋੜੀ ਚਲਾਉਂਦੀ ਵਾਹ ਉੱਪਰੋਂ ਕਰਤੀ ਨਹੀਂ ਬੰਦੇ ਕਈ ਜਿਵੇਂ ਆਪਾਂ ਕੋਲ ਖੜੇ ਆ ਉਹਨਾਂ ਨੇ ਵਾਹ ਉੱਪਰੋਂ ਚੱਕਤੀ ਨਹੀਂ ਤਾਂ ਦੋ ਤਿੰਨ ਬੰਦਿਆਂ ਦੇ ਹੁਰਦੇ ਲੱਗਦੀ ਪੁਲਿਸ ਮਲਾਜ਼ਮ ਕੋਲ ਸੀ ਉਦੋਂ ਹਾਂਜੀ ਹਾਂ ਉਦੋਂ ਕੋਲ ਸੀ ਉਹ ਗੇਟ ਕੋਲੇ ਖੜੇ ਸੀ ਕਿੰਨੇ ਮਲਾਜ਼ਮ ਸੀ ਦੋ ਸੀ ਉਹ ਕੀ ਕਹਿਣਾ ਚਾਹੀਦਾ ਇਹ ਮੈਂ ਕਹਿੰਦਾ ਇਸ ਸਬੰਧ ਦੇ ਵਿੱਚ ਉੱਪਰ ਸ਼ਕਤੀ ਤੋਂ ਸ਼ਕਤੀਕਾਰਵਾਈ ਹੋਣੀ ਚਾਹੀਦੀ ਆ ਹਾਲਾਂਕਿ ਇਹ ਲੋਕਾਂ ਦੇ ਇਸ ਪਿੰਡ ਦੇ ਵਿੱਚ ਇਹਨੇ ਬੜੀ ਦਹਿਸ਼ਤ ਪਾਈ ਹੋਈ ਆ ਮੈਂ ਐਨਆਰਆ ਮੇਰੀ ਫਲਾਣੇ ਮੰਤਰੀ ਨਾਲ ਮੇਰੀ ਭਗਵੰਤ ਮਾਨ ਨਾਲ ਮੇਰੀ ਫਲਾਣੇ ਨਾਲ ਮੇਰੀ ਮੇਰੀ ਐਸਐਸਪੀ ਨਾਲ ਮੇਰੀ ਡੀਜੀਪੀ ਨਾਲ ਗੱਲਬਾਤ ਇਹੋ ਕਹਿ ਕੇ ਆੜੇ-ਰਾੜੇ ਜਿਹੜੀ ਪੁਲਿਸ ਨੂੰ ਆ ਉਹਨੂੰ ਇਹ ਟੌਰਚਰ ਇੱਕ ਤਰ੍ਹਾਂ ਦਾ ਕਰ ਰਿਹਾ ਉਹਨਾਂ ਨੂੰ ਉਹਨੇ ਉੱਪਰ ਪ੍ਰੈਸ਼ਰ ਬਣਾ ਰਿਹਾ ਇਹ ਪਿੰਡ ਦੇ ਵਿੱਚ ਪਿੰਡ ਦਾ ਕੈਰੇਕਟਰ ਇਹਦਾ ਬਹੁਤ ਬੈਡ ਆ ਪਨਾ ਕਈ ਵਾਰੀ ਇਹਦੀ ਪੁਲਿਸ ਕਾਰਵਾਈ ਹੋ ਚੁੱਕੀ ਆ ਪਰ ਠੋਸ ਕਾਰਵਾਈ ਕਿਸੇ ਨੇ ਨਹੀਂ ਕੀਤੀ ਹਾਲੇ ਤੱਕ ਸਾਰਾ ਬਾਅਦ ਚ ਰਫਾ ਦਬਾ ਕਰਾ ਦਿੰਦਾ ਸੰਜੀਰੇ ਰਾਤ ਇਹ ਮਾਮਲਾ ਗੋਭੀ ਚਿੱਟੇ ਸਾਨੂੰ ਇਤਲਾ ਮਿਲੀ ਸੀ ਰਾਤ ਕੋਈ 12:00 ਵਜੇ ਦੇ ਖਰੀਬ ਪਹਿਲਾਂ ਕਿਹੜੀ ਲੜਾਈ ਝਗੜਾ ਹੋ ਰਿਹਾ ਕੋਟ ਗੰਗੂਰਾਏ ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਪੁਲਿਸ ਪਾਰਟੀ ਪਹੁੰਚੀ ਪਤਾ ਲੱਗਿਆ ਵੀ ਮਨਜਨ ਮਨਦੀਪ ਸਿੰਘ ਸਾਨਾ ਅਜਮੇਰ ਸਿੰਘ ਵਾਸੀ ਕੋਟ ਗੰਗੂਰਾਜ ਦੇ ਗੋੜੀਆਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਲ ਸਿੱਧੂ ਸੋਰੀ ਸਿੱਧੂ ਹਸਪਤਲ ਦਾ ਖੁਦ ਹੀਗਾ ਉੱਥੇ ਜਾ ਕੇ ਉਹਦਾ ਬਿਆਨ ਅਸਲ ਕੀਤਾ ਗਿਆ ਤੇ ਉਹਦੇ ਤਿੰਨ ਫੇਰ ਹੋਏ ਸੀਗੇ ਤੋਂ ਤਿੰਨ ਨੇ ਹਵਾਈ ਕੀਤੀ ਤੇ ਤਿੰਨ ਫੇਰ ਚੋਂ ਇੱਕ ਖੱਬੇ ਮੱਥੇ ਦੀ ਕੋਲ ਨਹੀਂ ਲੰਘਿਆ ਇੱਕ ਖੱਬੀ ਕੋਲ ਹੀ ਨਹੀਂ ਦੋ ਫੇਰ ਨਾਲ ਉਹ ਲੱਗੇ ਨੇ ਤੇ ਬੰਦਾ ਬਿਲਕੁਲ ਠੀਕ ਠਾਕ ਹੈ ਅਧਿਕਾਰ ਵੀ ਕਰਤੀ ਹੈ ਤੇ ਮੈਂ ਕਹਤਾਂ ਬੰਦਾ ਅੱਜ ਕਰਦਾ ਤੇ اروਪੀ ਫੜ ਲਿਆ ਤੋਂ ਜੇ ਫਾਇਦਾ ਤਾਂ ਤੀ ਅਗੇ ਆਪਣੇ ਗਿਆ ਵਟੂ ਦੀ ਅਫਸਰ ਪਤਾ ਕਰ ਲੈਣੇ ਹਨ ਫੜ ਲਿਆ ਉਹ ਤੇ ਕਰੀਬ ਨੂੰ ਪਤਾ ਕਰਕੇ ਦੱਸ ਦਵਾਂ ਤੁਹਾਨੂੰ ਤੇ ਮੈਂ ਰਾਉਂਡ ਆਪ ਤਾਂ ਕਰ ਲਿਆ ਸੀ ਆਪਾਂ ਕੋਈ ਹੌਦ ਕਰ ਹਾਂ ਜੀ